ਸਤਿਗੁਰੂ ਕੈ ਸਰੀਰ ਹੈ ਜੋਏ, ਸਰਬ ਸਮੈ ਸਭਨਾ ਦਰਸੈ ਹੈ। ਜੇ ਗੁਰੂ ਦੇ ਸਰੀਰ ਦੇ ਨਾਲ ਸਨੇਹ ਕਰੋਗੇ ਤੇ ਇੱਕੋ ਸਮੇਂ ਸਾਰੀਆਂ ਥਾਵਾਂ ਤੇ ਤੁਹਾਨੂੰ ਗੁਰੂ ਦੇ ਦਰਸ਼ਨ ਨਹੀਂ ਹੋ ਸਕਣਗੇ। ਇਸੇ ਕਰਕੇ ਗੁਰੂ ਗ੍ਰੰਥ ਦੀ ਰਚਨਾ ਕੀਤੀ ਹੈ। ਤੇ ਭਾਈ ਗ੍ਰੰਥ ਹਿਰਦਾ ਗੁਰ ਕੋ ਇਹ ਜਾਨੋ ਸਾਹਿਬ ਜਾਣ ਅਦਾਇਬ ਦੈ ਹੈ। ਅੱਜ ਤੋਂ ਬਾਅਦ ਇਸ ਗੁਰੂ ਗ੍ਰੰਥ ਨੂੰ ਗੁਰੂ ਦਾ ਹਿਰਦਾ ਕਰਕੇ ਮੰਨਣਾ ਹੈ, ਸਾਹਿਬ ਜਾਣ ਕੇ ਅਦਬ ਅਦਾਬ ਕਰਨਾ ਹੈ, ਅਨਾਦਰ ਨਹੀਂ ਕਰਨਾ, ਅਪਮਾਨ ਨਹੀਂ ਕਰਨਾ। ਪਰ ਤੁਸੀਂ ਵੇਖਿਆ ਹੀ ਹੈ, ਉਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਦੋਂ ਹਰਮੰਦਰ ਸਾਹਿਬ ਦੇ ਵਿੱਚ ਆਉਂਦੇ ਨੇ ਤੇ ਸਾਲਾਂ ਬੱਧੀ ਉਡੀਕ ਦੇ ਵਿੱਚ ਆਦਮੀ ਖਲੋਤਾ ਵੀ ਇਸ ਪਾਲਕੀ ਨੂੰ ਮੈਂ ਮੋਢਾ ਦੇ ਸਕਦਾ। ਜਦੋਂ ਕਿ ਉਹੀ ਗੁਰੂ ਗ੍ਰੰਥ ਸਾਹਿਬ ਉਹਦੀ ਕਲੋਨੀ 'ਚ, ਉਹਦੇ ਮੁਹੱਲੇ ਵਿੱਚ, ਉਹਦੇ ਸ਼ਹਿਰ ਵਿੱਚ ਰੋਜ਼ ਸਵੇਰੇ ਗ੍ਰੰਥੀ ਸਿੰਘ ਪ੍ਰਕਾਸ਼ ਕਰਦਾ ਹੈ। ਇੱਕ ਵੀਡੀਓ ਘੁੰਮ ਰਹੀ ਅੱਜ ਕੱਲ੍ਹ ਕਿ ਗ੍ਰੰਥੀ ਸਿੰਘ ਮਹਾਰਾਜ ਦਾ ਸਰੂਪ ਇੱਕ ਹੱਥ ਨਾਲ ਉਹਨੇ ਸੰਭਾਲਿਆ ਹੋਇਆ ਹੈ, ਦੂਜੇ ਹੱਥ ਨਾਲ ਵਿਚਾਰਾ ਚੌਰ ਵੀ ਕਰ ਰਿਹਾ ਹੈ। ਹੁਣ ਹੈ ਤਾਂ ਉਹ ਵੀ ਗੁਰੂ ਗ੍ਰੰਥ ਸਾਹਿਬ ਹੈ, ਇਹ ਵੀ ਗੁਰੂ ਗ੍ਰੰਥ ਸਾਹਿਬ। ਜੇ ਉੱਥੇ ਇੰਨੀ ਸ਼ਰਧਾ ਰੱਖਦੇ ਹੋ ਤੇ ਫਿਰ ਕਦੇ-ਕਦੇ ਆਪਣੀ ਕਲੋਨੀ 'ਚ ਵੀ ਪ੍ਰਕਾਸ਼ ਵੇਲੇ ਚਲੇ ਜਾਇਆ ਕਰੋ, ਸੁੱਖ ਆਸਣ ਵੇਲੇ ਚਲੇ ਜਾਇਆ ਕਰੋ, ਵਾਰੀ ਬੰਨ੍ਹ ਲਓ ਕਿ ਉਹੀ ਗੁਰੂ ਗ੍ਰੰਥ ਸਾਹਿਬ ਹੈ ਜਿੱਥੇ ਇੱਕ ਥਾਂ ਤੇ ਜਾਈਏ ਤੇ ਇੰਨੀ ਆਸਥਾ, ਦੂਜੀ ਥਾਂ ਤੇ ਅਸੀਂ ਆਸਥਾ ਨਾ ਰੱਖੀਏ। ਠੀਕ ਹੈ, ਸੰਗਤ ਦੇ ਵਿੱਚ ਬੜਾ ਬੜਾ ਗੁਰੂ ਨੂੰ ਲਾੜ ਲੜਾਉਣ ਵਾਲੇ, ਪਿਆਰ ਕਰਨ ਵਾਲੇ ਸਿੱਖ ਨੇ, ਪਰ ਇਹਨੂੰ ਹੋਰ ਅੱਗੇ ਵਧਾਉਣ ਦੀ ਲੋੜ ਹੈ। ਇਹਨੂੰ ਪਿੰਡਾਂ, ਥਾਵਾਂ, ਕਲੋਨੀਆਂ, ਸਭ ਥਾਵਾਂ ਤੇ ਉਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਜੀ ਦੇ ਬਚਨਾਂ ਨੂੰ ਕਮਾਉਣ ਦੀ ਲੋੜ ਹੈ।